ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ roscommon ਸਿਟੀ Ireland ਦੇ ਵਿੱਚ ਇੱਕ ਹਿਡਨ ਪਲੇਸ ਕੈਸਟਲ ਬਣਿਆ ਹੋਇਆ, ਉਹਦੇ ਬਾਰੇ ਹਿਸਟਰੀ, ਪੂਰਾ ਵਲੌਗ ਅਤੇ ਸੀ ਸਾਈਡ ਏਰੀਏ ਦੀ ਸ਼ੁਰੂਆਤ ਕਿੱਥੋਂ ਹੋਈ ਸੀ, ਕਿੱਥੇ ਉਹਦੀ ਬੰਦਰਗਾਹ ਬਣੀ ਹੈ ਤੇ ਯਾਰਾਂ ਦੋਸਤਾਂ ਦੇ ਨਾਲ ਕੁਝ ਇਤਿਹਾਸਿਕ ਪਲ ਆਓ ਸਾਂਝੇ ਕਰਦੇ ਹਾਂ।
ਤੁਰਦੇ ਅਸੀਂ ਉਹਦੀ ਉਂਗਲ ਨਹੀਂ ਛੱਡਾਂਗੇ ਕਦੇ ਵੀ, ਹਨਾ। ਇੱਥੇ ਹਾਂ।
ਇਸ ਵੀਡੀਓ ਦੇ ਨਾਲ ਜੁੜੇ ਰਹੋ ਜੀ। ਆਪਾਂ ਅਰਲੀ ਉੱਥੇ ਆਏ ਹੋਏ ਆ, ਇਸ ਕਰਕੇ ਥੋੜਾ ਜਿਹਾ ਅ, ਅਜੇ ਸ਼ਾਂਤਮਈ ਮਾਹੌਲ ਆ, ਇੱਕਦਮ ਕੁਆਇਟ ਆ। ਲੇਕਿਨ ਜਦੋਂ ਕਹਿ ਦਵਾਂ ਇਹ ਗੱਲ ਸਹੀ ਹੈ ਨਾ, roscommon ਦੇ ਵਿੱਚ ਆਪਣਾ ਇਕੱਲਾ ਹੀ ਪੱਗ ਵਾਲਾ ਵੀਰ ਚੀਮਾ ਸਾਹਿਬ ਆ ਇੱਥੇ ਰਹਿੰਦੇ ਹਨਾ। ਜੇਕਰ ਅ, ਕਿਸੇ ਕਾਰਨ ਕਰਕੇ ਢਹਿੰਦੀ ਆ ਤਾਂ ਉਹਨੂੰ ਵੀ ਉਸੇ ਤਰ੍ਹਾਂ ਐਜ਼ it is ਜਿਹੜਾ ਉਹ ਰੱਖਿਆ ਗਿਆ। ਸੋ ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ roscommon ਦੇ ਵਿੱਚ ਚੀਮਾ ਬਾਈ ਦੇ ਨਾਲ ਆ। ਸੋ ਚੀਮਾ ਬਾਈ ਬਾਰੇ ਤੁਹਾਨੂੰ ਇੰਟਰੋਡਕਸ਼ਨ ਕਰਾ ਦਾਂ ਕਿ ਮੇਰੇ ਕਾਦੀਆਂ ਸਿਟੀ ਤੋਂ ਹੀ ਆ, ਆਪਣਾ ਭਰਾ ਆ ਤੇ ਇਹਨਾਂ ਦੇ ਕੋਲ ਹੀ ਆ ਮੈਂ ਵਿਦਇਨ ਵੀਕ ਇੱਕ ਇੱਥੇ ਹੀ, ਤੇ ਬਿਲਕੁਲ ਇਹਨਾਂ ਦੇ ਘਰ ਦੇ ਨਜ਼ਦੀਕ ਇੱਕ ਤੁਹਾਨੂੰ ਮਿਊਜ਼ੀਅਮ ਦਿਖਾ ਕੇ ਲਿਆਏ ਤੇ ਦੂਸਰੀ ਜਿਹੜੀ ਜਗ੍ਹਾ ਇਹ ਵਾਲੀ ਆ, ਪਾਰਕ ਆ, ਇਹ ਵੀ ਕਾਫੀ ਪੁਰਾਣੀ ਹੈ।
ਨੀਅਰਲੀ ਭਾਈ ਸਾਹਿਬ ਇਹ ਜਿਹੜੀ ਜਗ੍ਹਾ ਆ ਕੋਈ ਦੋ ਸੌ ਕੁ ਸਾਲ ਤੋਂ ਉੱਪਰ ਪੁਰਾਣੀ ਹੈ। ਪੁਰਾਣਾ ਗੋਰਿਆਂ ਦਾ, ਬ੍ਰਿਟਿਸ਼ ਗੋਰਿਆਂ ਦਾ ਬਣਿਆ ਹੋਇਆ ਇਹ ਕੈਸਲ ਆ।
Fort ਆ ਕੋਈ ਹੈ ਨਾ ਪੁਰਾਣਾ?
ਹਾਂਜੀ, ਇਹ ਪੁਰਾਣਾ ਆ ਔਰ ਇਹਨਾਂ ਨੇ ਉਹ ਐਜ਼ it is ਹੀ ਸਾਂਭ ਕੇ ਰੱਖਿਆ ਹੋਇਆ ਔਰ ਉਹਨੂੰ ਬਿਲਕੁਲ ਵੀ ਜਿੱਦਾਂ ਕਿ ਟੱਚ ਨਹੀਂ ਕਰਨ ਦਿੰਦੇ ਉਹਨੂੰ, ਠੀਕ ਹੈ।
ਹੂੰ
ਔਰ ਐਜ਼ ਏ ਮਿਊਜ਼ੀਅਮ ਇਹਨੂੰ ਰੱਖਿਆ ਹੋਇਆ ਔਰ ਇਹਦਾ ਆਲਾ ਦੁਆਲਾ ਜੋ ਹੈ ਉਹ ਇੰਨਾ ਇਹਨਾਂ ਨੇ ਸੋਹਣਾ ਬਣਾਇਆ ਹੋਇਆ ਕਿ ਇੱਥੇ ਪਾਰਕ ਬਣਾਏ ਹੋਏ ਆ, ਬੱਚਿਆਂ ਦੇ ਖੇਡਣ ਵਾਸਤੇ ਬਣਾਏ ਹੋਏ ਆ, ਠੀਕ ਹੈ।
ਹਾਂ,
ਇਹਨਾਂ ਬਤਖਾਂ ਵਗੈਰਾ ਜਾਂ ਪਸ਼ੂਆਂ ਪੰਛੀਆਂ ਇੱਥੇ ਆ, ਸਾਰਾ ਇਹਨਾਂ ਲਿਖ ਕੇ ਡਿਟੇਲ ਦੇ ਵਿੱਚ ਦੱਸਿਆ ਹੋਇਆ ਆ, ਠੀਕ ਹੈ ਜੀ।
ਸਾਰਾ ਰੱਖਿਆ।
ਤੇ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ roscommon ਨੂੰ ਮੇਨਟੇਨ ਕੀਤਾ ਹੋਇਆ। ਬਾਕੀ ਇਹ ਕਿ ਇਹ ਗੋਰਿਆਂ ਦਾ ਸ਼ਹਿਰ ਹੈ, ਥੋੜੇ Indian ਘੱਟ ਆ, ਲੇਕਿਨ ਇਹ ਹੈ ਕਿ ਬਹੁਤ ਸੋਹਣਾ ਆ।
ਹੂੰ ਸੋ ਰਸ ਸੋ ਦੋਸਤੋ, ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਇਸ ਕੈਸਟਲ ਦੇ ਅੰਦਰ। ਬਾਹਰੋਂ ਤੁਸੀਂ ਦੇਖ ਸਕਦੇ ਹੋ ਪਾਰਕਾਂ ਬਹੁਤ ਜ਼ਿਆਦਾ ਖੂਬਸੂਰਤ ਬਣਾਈਆਂ ਗਈਆਂ ਹਨ, ਪਰ ਅੰਦਰੋਂ ਇਹ ਖੰਡਰ ਹੋ ਚੁੱਕਾ ਹੈ। ਕੁਝ ਇਸ ਤਰ੍ਹਾਂ ਦੀ ਘੁੰਮ ਘੁਮਾ ਕੇ ਐਂਟਰੀ ਇਸ ਦੀ ਹੈ ਤੇ ਫਰੰਟ ਗੇਟ ਦੇ ਵਿੱਚ ਜਦੋਂ ਅਸੀਂ ਐਂਟਰ ਕਰਦੇ ਹਾਂ ਤੇ ਬਹੁਤ ਹੀ ਖੂਬਸੂਰਤ ਸਾਹਮਣੇ ਨਜ਼ਾਰਾ, ਜਿਸ ਤਰ੍ਹਾਂ ਅਸੀਂ ਐਨੀਮੇਟਿਡ ਮੂਵੀਜ਼ ਦੇ ਵਿੱਚ ਅਸੀਂ ਸੀਨ ਦੇਖਦੇ ਹਾਂ, ਕੁਝ ਇਸ ਤਰ੍ਹਾਂ ਦਾ ਸੀਨ ਸਾਨੂੰ ਅੰਦਰ ਜਾ ਕੇ ਮਹਿਸੂਸ ਹੁੰਦਾ ਹੈ। ਚਾਰੇ ਪਾਸੇ ਜਿਹੜਾ ਖੰਡਰ ਹੋ ਚੁੱਕਾ, ਇਹ ਬਹੁਤ ਹੀ ਆਲੀਸ਼ਾਨ ਵਿਸ਼ਾਲ ਕੈਸਟਲ ਜਿਹੜਾ ਕਿਲ੍ਹਾ ਸੀਗਾ, ਇਸ ਸਮੇਂ ਜਿਹੜਾ ਵੀਰਾਨ ਹੋ ਚੁੱਕਾ। ਸੋ ਆਓ ਇਸ ਦੀ ਹਿਸਟਰੀ ਬਾਰੇ ਕੁਝ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਦੋਸਤੋ, ਲਗਭਗ ਤੇਰ੍ਹਵੀਂ ਸਦੀ ਦੇ ਕਰੀਬ ਇਹ ਕਨਾਟ ਦੇ ਰਾਜਾ ਹਿਊਗ ਓਕੋਨਰ ਨੇ ਇਸ ਕਿਲ੍ਹੇ ਨੂੰ ਬਣਾਇਆ ਸੀਗਾ। ਇਸ ਕਿਲ੍ਹੇ ਨੂੰ ਬਣਾਉਣ ਦਾ ਮਕਸਦ ਇੱਕ ਚਤੁਰਭੁਜ ਯੋਜਨਾ ਸੀ।
ਜਿਸ ਦੇ ਕੋਨਿਆਂ ਦੇ ਵਿੱਚ ਗੋਲ ਬੁਰਜ ਤੇ ਇੱਕ ਦੋ ਉੱਚਾ ਪ੍ਰਵੇਸ਼ ਦੁਆਰ ਵੀ। ਸੋ ਹਿਸਟਰੀ ਦੇ ਅਨੁਸਾਰ ਇਸ ਕਿਲ੍ਹੇ ਨੂੰ ਬਾਰਾਂ ਸੌ ਬਹੱਤਰ ਵਿੱਚ ਕੋਨਾਚਟ ਦੇ ਰਾਜਾ ਨੇ ਘੇਰਾ ਪਾ ਲਿਆ ਸੀ। ਅੱਠ ਸਾਲ ਬਾਅਦ ਇਹ ਇੱਕ ਵਾਰ ਫਿਰ ਅੰਗਰੇਜ਼ੀ ਗੈਰੀਸ਼ਨ ਦੇ ਕਬਜ਼ੇ ਵਿੱਚ ਆ ਗਿਆ ਤੇ ਪੂਰੀ ਤਰ੍ਹਾਂ ਬਹਾਲ ਹੋ ਗਿਆ। ਉਸ ਤੋਂ ਬਾਅਦ ਤੇਰਾਂ ਸੌ ਚਾਲੀ ਤੱਕ ਓਕੋਨਰਸ ਨੇ ਕਬਜ਼ਾ ਮੁੜ ਪ੍ਰਾਪਤ ਕਰ ਲਿਆ ਸੀ ਅਤੇ ਪੰਦਰਾਂ ਸੌ ਉਣਹੱਤਰ ਤੱਕ ਇਸ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ। ਕਹਿ ਦਵਾਂ ਇਹ ਗੱਲ ਸਹੀ ਹੈ ਨਾ, roscommon ਦੇ ਵਿੱਚ ਆਪਣਾ ਇਕੱਲਾ ਹੀ ਪੱਗ ਵਾਲਾ ਵੀਰ ਚੀਮਾ ਸਾਹਿਬ ਆ ਇੱਥੇ ਰਹਿੰਦੇ ਹਨਾ?
ਹਾਂਜੀ ਹਾਂਜੀ ਭਾਈ ਸਾਹਿਬ, ਮੈਂ ਪਿਛਲੇ ਤਿੰਨ ਸਾਲ ਤੋਂ ਇੱਥੇ ਰਹਿ ਰਿਹਾ ਜੀ ਔਰ ਮੈਨੂੰ ਨਹੀਂ ਲੱਗਦਾ ਕਿ Sardar ਤਾਂ ਖੈਰ ਇੱਥੇ ਕੋਈ ਨਹੀਂ ਆ, ਪਰ ਲੇਕਿਨ Indian ਵੀ ਕਹਿ ਸਕਦੇ ਹਾਂ, Indian ਵੀ ਦੋ ਚਾਰ Indian ਹੀ ਹੋਣਗੇ ਇੱਥੇ, ਕੋਈ ਜ਼ਿਆਦਾ Indian ਕਮਿਊਨਿਟੀ ਨਹੀਂ ਹੈ ਜੀ ਇੱਥੇ।
ਹੂੰ ਵੀ ਓਕੇ। ਤੇ ਚੀਮਾ ਬਾਈ ਅੱਜ ਸਾਡੇ ਵਾਸਤੇ ਡੇ ਆਫ ਕਰਕੇ ਆਏ ਆ ਤੇ ਅੱਜ ਸ਼ਾਮ ਦਾ ਕੀਰਤਨ ਸਮਾਗਮ ਵੀ ਆ ਘਰੇ ਇਹਨਾਂ ਦੇ। ਤੇ ਬਾਕੀ ਤੁਹਾਨੂੰ ਮਿਊਜ਼ੀਅਮ ਜਿਹੜਾ ਆਲਾ ਦੁਆਲਾ ਸਾਰਾ ਦਿਖਾਉਂਦੇ ਆ ਤੇ ਇੰਜੋਏ ਕਰੋ ਜੀ। ਇਹ ਸਟਰੀਟ ਬਹੁਤ ਵਧੀਆ, ਵੈਰੀ ਨਾਈਸ। ਸੋ ਦੋਸਤੋ, ਇੱਥੋਂ ਦੀ ਕਲਚਰ ਜਿਹੜਾ ਆ, ਇੱਥੋਂ ਦੀ ਇੱਕ ਬਹੁਤ ਵਧੀਆ ਗੱਲ ਇਹ ਹੈ ਕਿ ਆਪਣੀ ਹਿਸਟਰੀ ਨਾਲ ਬਣੀਆਂ ਹੋਈਆਂ ਇਮਾਰਤਾਂ ਨੂੰ ਜਿਹੜਾ ਉਹ ਛੇੜਛਾੜ ਨਹੀਂ ਕੀਤਾ ਜਾਂਦਾ, ਉਹਨਾਂ ਨੂੰ ਐਜ਼ it is ਸੰਭਾਲ ਕੇ ਰੱਖਿਆ ਜਾਂਦਾ। ਉਹਨਾਂ ਦਾ ਨਵੀਂਕਰਨ ਕਰਨਾ ਵੀ ਜਿਹੜਾ ਆ ਉਹ ਇੱਥੇ ਗੁਨਾਹ ਅਪਰਾਧ ਮੰਨਿਆ ਜਾਂਦਾ। ਸੋ ਤੁਸੀਂ ਦੇਖ ਸਕਦੇ ਹੋ ਸਾਰਾ ਐਜ਼ it is. ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ Fort ਜਿਹੜਾ ਆ ਬਹੁਤ ਹੀ ਪੁਰਾਣਾ, ਸਦੀਆਂ ਪੁਰਾਣਾ ਜਿਹੜਾ ਇਹ Fort ਉਸ ਰਾਣੀ ਦਾ ਜਿਹੜਾ ਅਜੇ ਤੱਕ ਵੀ ਇਹਦੇ ਇਹਦੇ ਨਾਲ ਕੋਈ ਵੀ ਛੇੜਖਾਨੀ ਜਿਹੜੀ ਨਹੀਂ ਕੀਤੀ ਗਈ, ਐਜ਼ it is ਉਸੇ ਤਰ੍ਹਾਂ ਹੀ ਸਾਰੀ ਇਮਾਰਤ ਜਿਹੜੀ ਆ ਉਹ ਖੁਦ ਬ ਖੁਦ ਜੇਕਰ ਕਿਸੇ ਕਾਰਨ ਕਰਕੇ ਢਹਿੰਦੀ ਆ ਤਾਂ ਉਹਨੂੰ ਵੀ ਉਸੇ ਤਰ੍ਹਾਂ ਐਜ਼ it is ਜਿਹੜਾ ਉਹ ਰੱਖਿਆ ਗਿਆ। ਸੋ ਦੇਖ ਸਕਦੇ ਹੋ ਚਾਰੇ ਪਾਸੇ ਇਸ ਦੀਆਂ, ਕਿਉਂਕਿ ਬਹੁਤ ਪੁਰਾਣਾ ਕਿਲ੍ਹਾ ਹੈ ਤੇ ਇਸ ਦੀਆਂ ਕੁਝ ਇਮਾਰਤਾਂ ਜਿਹੜੀਆਂ ਹਨ ਉਹ ਢੱਠਣੀਆਂ ਸ਼ੁਰੂ ਹੋ ਚੁੱਕੀਆਂ ਹਨ, ਖੰਡਰਨੁਮਾ ਬਣ ਚੁੱਕਾ ਹੈ। ਪਰ ਦੋਸਤੋ, ਦੂਸਰੇ ਪਾਸੇ ਜਿਹੜੇ ਸਾਡੇ ਕਿਲ੍ਹੇ ਸੀ ਸਾਡੇ ਪੰਜਾਬ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ, ਜਿਹੜੇ ਅਲੋਪ ਹੋ ਚੁੱਕੇ ਹਨ, ਜਿਨ੍ਹਾਂ ਨੂੰ ਅਸੀਂ ਸੰਭਾਲ ਨਹੀਂ ਪਾਏ। ਸੋ ਸਾਡੀਆਂ ਸਰਕਾਰਾਂ ਨੂੰ ਵੀ ਚਾਹੀਦਾ ਹੈ ਕਿ ਇਸ ਤਰ੍ਹਾਂ ਇਹਨਾਂ ਦੇਸ਼ਾਂ ਤੋਂ ਸਬਕ ਲੈ ਕੇ ਆਪਣੇ ਹਿਸਟਰੀ ਨੂੰ ਬਚਾਉਣ ਦੀ ਆਪਾਂ ਵੀ ਕੋਸ਼ਿਸ਼ ਕਰ ਸਕੀਏ।
ਆਪਾਂ ਆਹੀ ਆ ਕਾਰਨਰ ਹੀ ਦੇਖੇ ਨਾ, ਆਪਾਂ ਇੱਥੇ ਖੜੇ ਹੋਣਾ ਹਨਾ, ਇੱਥੇ ਹੀ ਖੜੇ ਹਾਂ ਹਨਾ। ਆਹ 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 ਤਾਂ ਹੈਗੇ ਤੇ ਆਹ ਹੈਗਾ, ਆਹ ਥੋੜਾ ਜਿਹਾ ਫੇਰ ਆ ਜੇ ਝੌਂਪੜੀਆਂ ਢੱਠ ਗਈਆਂ ਹੋਈਆਂ, ਆਹ ਹੈਗਾ।
ਸੋ ਦੋਸਤੋ, ਇਸ ਤਰ੍ਹਾਂ ਇਸ ਕਿਲ੍ਹੇ ਦੇ ਬਾਹਰ ਦਾ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ ਕਿ ਦੂਰ ਦੂਰ ਤੱਕ ਹਰਿਆਲੀ, ਸਾਫ਼ ਸਫਾਈ, ਪਾਰਕਾਂ, ਬੱਚਿਆਂ ਦੇ ਖੇਡਣ ਵਾਸਤੇ ਖਾਸ ਪ੍ਰਬੰਧ, ਵਾਕ ਕਰਨ ਵਾਸਤੇ ਖਾਸ ਪ੍ਰਬੰਧ। ਇਸ ਕਿਲ੍ਹੇ ਦੇ ਬਾਹਰ ਜਿਹੜਾ ਆ, ਇਸ ਨੂੰ ਬਹੁਤ ਹੀ ਜ਼ਿਆਦਾ ਖੂਬਸੂਰਤ ਬਣਾਇਆ। ਸੋ ਦੋਸਤੋ, ਇਹ ਹੈ ਜੀ ਅੱਜ ਦੀ ਸਾਡੀ ਦੂਸਰੀ ਲੋਕੇਸ਼ਨ, ਸੀ ਸਾਈਡ roscommon ਦੇ ਵਿੱਚ ਜਿਹੜਾ ਆ ਇੱਕ ਇੰਜੋਏ ਕਰਨ ਵਾਸਤੇ ਇੱਕ ਹੋਰ ਸੀ ਸਾਈਡ ਬਣਿਆ ਹੋਇਆ ਏਰੀਆ। ਸੋ ਆਓ ਇਹਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਸੋ ਇੱਥੇ ਬਹੁਤ ਹੀ ਜ਼ਿਆਦਾ ਰੌਣਕ ਹੁੰਦੀ ਆ ਸ਼ਾਮ ਦੇ ਟਾਈਮ, ਪਰ ਅਸੀਂ ਅੱਜ ਮਾਰਨਿੰਗ ਟਾਈਮ ਇੱਥੇ ਪਹੁੰਚ ਚੁੱਕੇ ਹਾਂ। ਸੋ ਬਹੁਤ ਹੀ ਜ਼ਿਆਦਾ ਸ਼ਾਂਤ ਸਮੁੰਦਰ ਜਿਹੜਾ ਸਾਨੂੰ ਦਿਖ ਰਿਹਾ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਠੀਕ ਹੋ ਸਾਰੇ ਜੀ? ਸੋ ਇਹ ਹੈ ਜੀ ਸੀ ਸਾਈਡ roscommon ਦੇ ਬਿਲਕੁਲ ਨਜ਼ਦੀਕ ਆ, Ireland ਕੰਟਰੀ, ਤੇ ਬੀਚ ਦਾ ਨਜ਼ਾਰਾ ਤੁਸੀਂ ਦੇਖ ਸਕਦੇ ਹੋ। ਲਾਈਕ ਬੀਚ ਨਹੀਂ ਇਹਨੂੰ ਕਹਿ ਸਕਦੇ, ਇੱਕ ਸੀ ਸਾਈਡ ਆ ਜਿੱਥੇ ਆਪਾਂ ਰਾਈਡਸ ਵਗੈਰਾ ਲੈਂਦੇ ਆ ਸਾਰੀਆਂ। ਤੇ ਅੱਜ ਥੋੜਾ ਮੌਸਮ, ਵੈਦਰ ਥੋੜਾ ਜਿਹਾ ਕਲਾਊਡੀ ਹੈ, ਇਸ ਕਰਕੇ ਅਜੇ ਆਪਾਂ ਅਰਲੀ ਉੱਥੇ ਆਏ ਹੋਏ ਆ, ਇਸ ਕਰਕੇ ਥੋੜਾ ਜਿਹਾ ਅਜੇ ਸ਼ਾਂਤਮਈ ਮਾਹੌਲ ਆ, ਇੱਕਦਮ ਕੁਆਇਟ ਆ। ਲੇਕਿਨ ਜਦੋਂ ਥੋੜਾ ਜਿਹਾ ਲਾਈਕ ਹੈ ਈਵਨਿੰਗ ਦਾ ਮਾਹੌਲ ਹੁੰਦਾ ਆ ਤੇ ਫਿਰ ਕਾਫੀ ਜ਼ਿਆਦਾ ਇੱਥੇ ਕਰਾਊਡ ਹੋ ਜਾਂਦਾ ਆ ਤੇ ਖੂਬਸੂਰਤ ਨਜ਼ਾਰਾ ਆ, ਵਧੀਆ।
ਬਾਬਾ ਜੀ, ਇੱਥੇ ਨਾ ਅਸੀਂ ਜਿੱਦਾਂ ਮਤਲਬ ਆਪਾਂ ਜਿੱਦਾਂ ਆਪਣਾ ਪਿੰਡਾਂ ਦਾ ਹਿਸਾਬ ਕਿਤਾਬ ਹੁੰਦਾ ਹਨਾ, ਆਪਣੇ ਨਾਲ ਪੰਜ ਛੇ ਸਾਲ ਦਾ ਵੀ ਨਿਆਣਾ ਹੋਏਗਾ ਨਾ, ਆ ਪੁਲ ਦੇ ਉੱਤੇ ਤੁਰਦੇ ਅਸੀਂ ਉਹਦੀ ਉਂਗਲ ਨਹੀਂ ਛੱਡਾਂਗੇ ਕਦੇ ਨਹੀਂ, ਹਨਾ। ਇੱਥੇ ਆਮ ਤੁਸੀਂ ਵੇਖੋਗੇ ਦੋ ਦੋ ਸਾਲ, ਡੇਢ ਡੇਢ ਸਾਲ ਦੇ ਨਿਆਣੇ ਨੇਰੀਆਂ ਪੱਟੀ।
ਸੋ ਦੋਸਤੋ, Ireland ਦਾ ਟੂਰ ਜਾਰੀ ਹੈ। ਇਸ ਤਰ੍ਹਾਂ ਦੀਆਂ ਵੀਡੀਓ ਤੇ ਵਧੀਆ ਲੋਕੇਸ਼ਨਾਂ ਤੇ Ireland ਦੇ ਵਿੱਚ ਹੋਰ Historical ਪਲੇਸ ਜਿਹੜੀਆਂ ਅੱਜ ਤੱਕ ਹਿਡਨ ਪਲੇਸ ਨੇ, ਅੱਜ ਤੱਕ ਕਵਰ ਨਹੀਂ ਹੋਏ, ਉਹ ਉਹ ਤੁਹਾਡੇ ਤੱਕ ਜ਼ਰੂਰ ਲੈ ਕੇ ਆਵਾਂਗੇ। ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਸਾਡੇ ਵੀਡੀਓ ਨੂੰ ਪਿਆਰ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ। ਜੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਬਹੁਤ ਹੀ ਵਧੀਆ ਤੇ ਆਲੀਸ਼ਾਨ ਕਿਲ੍ਹੇ ਤੇ ਖੂਬਸੂਰਤ ਸਮੁੰਦਰ ਤੇ ਜੰਗਲ ਤੇ ਹੋਰ ਸਾਰੀਆਂ ਰੋਮਾਂਚਿਕ ਵੀਡੀਓਜ਼ ਦੇ ਨਾਲ ਤੁਹਾਡੇ ਤੱਕ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਜਿਉਂਦੇ ਵਸਦੇ ਰਹੋ। Thank you, ਧੰਨਵਾਦ, ਸ਼ਬਾ ਖੈਰ।